ਹੁਣ ਇੱਕ ਕੁੜੀ ਦੀ ਵੀਡੀਓ ਚੱਲੀ ਨਾ, ਚਲੋ ਆਪਾਂ ਪੱਖ ਲਿਆ ਵੀ ਧੀ ਧਿਆਣੀ ਜੋ ਮਰਜ਼ੀ, ਵੀ ਸੰਗਤ ਜੀ ਬਚਾਓ ਆਪਣੇ ਪ੍ਰਚਾਰਕ, ਆਪਣੀ ਕੌਮ ਦੀ ਨਿਗਾਹ ਰੱਖੋ, ਅੱਜ ਅਗਲੇ ਬਦਨਾਮ ਕਰ ਕਰਕੇ ਡੋਬਣਗੇ। ਤੇ ਉਹ ਵੀ ਵੇਖ ਲਓ ਲੜਕੀ ਨੇ ਕੀ ਕੀ ਲਿਆ ਉਹਨੇ ਭੈਣੋ ਸਟੈਂਡ। ਉਹਨੇ ਇਹ ਨਹੀਂ ਕਿਹਾ ਵੀ ਸੰਗਤ ਜੀ ਮੇਰੇ ਤੋਂ ਭੁੱਲ ਹੋ ਗਈ, ਗਲਤੀ ਹੋ ਗਈ, ਮੈਨੂੰ ਮੇਰੀ ਸੰਗਤ ਮਾਫ ਕਰ ਦੇ, ਮੈਨੂੰ ਮੈਂ ਅਕਾਲ ਤਖਤ ਤੇ ਭਾਂਡੇ ਮਾਂਜ ਲਊ, ਮੈਂ ਤੁਹਾਡੀ ਧੀ ਆ। ਇੱਕ ਵਾਰੀ ਇਦਾਂ ਕਹਿ ਦਿੰਦੀ ਤੇ ਕੌਮ ਇੰਨੀ ਮਾੜੀ ਨਹੀਂ ਆਪਣੀ, ਗੱਲ ਨਾ ਲਾ ਲੈਣਾ। ਇੱਕ ਵਾਰੀ ਕਹਿ ਦਿੰਦੀ ਨਾ ਵੀ ਮੇਰੀ ਭੈਣੋ ਵੀਰੋ ਮੈਂ ਧੀ ਆ, ਮੇਰੇ ਤੋਂ ਵੀਡੀਓ, ਮੈਨੂੰ ਸੇਵਾ ਲਾਵੇ ਕੌਮ। ਉੱਥੇ ਆਪਾਂ ਨੂੰ ਦਇਆ ਦਿੱਤੀ ਹੈ ਨਾ, ਪਹਿਲਾ ਪਿਆਰਾ ਆਪਣਾ ਦਇਆ ਸਿੰਘ ਹੀ ਆ, ਦੂਜਾ ਧਰਮ ਹੈ। ਪਰ ਉਸ ਦੇ ਮਗਰ ਵੀ ਬੜੇ ਕਾਰਨ ਜੁੜ ਗਏ। ਜਦੋਂ ਆਪਾਂ ਉਹਨੂੰ ਬਦਨਾਮ ਕਰਤਾ, ਇੰਨੀ ਚੀਜ਼ ਉਹ ਤਾਂ ਖਤਮ ਹੋਈ। ਪਰ ਉਹਦੇ ਪਿੱਛੇ ਤੁਸੀਂ ਵੇਖਿਆ ਫਿਰ ਕਿੰਨਾ ਲੋਕਾਂ ਨੇ ਬਾਂਹ ਫੜੀ ਹੋਊਗੀ। ਉਧਰ ਕਿਸੇ ਦਾ ਧਿਆਨ ਨਹੀਂ ਵੀ ਕੌਣ ਉਹਦੇ ਪਿੱਛੇ ਆ ਕੇ ਖੜੋ ਕੇ ਕਿਹਾ ਵੀ ਤੂੰ ਪਰਵਾਹ ਨਹੀਂ ਕਰਨੀ ਦਮਾਲੇ ਦੀ ਸਿੱਖੀ ਦੀ, ਤੂੰ ਕਹਿ ਦੇ ਮੈਂ ਅੱਜ ਤੋਂ ਬਾਅਦ kirtan ਕਿਹਾ ਨਾ ਉਹਨੇ। ਸਭ ਨੇ ਕਹਿਤਾ ਲੈ ਜੀ, ਉਹਨੇ ਕਹਿਤਾ ਮੈਂ kirtan ਛੱਡਿਆ, ਪਰ ਕਦੀ ਇਹ ਸੋਚਿਆ ਵੀ ਪਿੱਛੇ ਪਾਵਰ ਕਿਹੜੀ ਹੋਊਗੀ? ਤੁਸੀਂ ਧੱਕਾ ਦਿੱਤਾ, ਸਾਡੀ ਬਦਕਿਸਮਤੀ ਇਹੋ ਹੀ ਆ, ਜਦੋਂ ਕਿਤੇ 19 21 ਹੋ ਕੇ ਕੋਈ ਕਿਸੇ ਨੂੰ ਆਪਣੇ ਨੂੰ ਧੱਕਾ ਦਿੰਨੇ ਆ ਤੇ ਅਗਲੇ ਆ ਕੇ ਉਠਾ ਲੈਂਦੇ ਜੇ, ਅਸੀਂ ਭੁੱਲ ਜਾਂਦੇ ਆ। ਬੋਲੋ ਵਾਹਿਗੁਰੂ। ਜੇ ਮੈਂ ਗਲਤ ਨਾ ਹੋਵਾਂ ਤੇ ਇੱਕ ਪ੍ਰਚਾਰਕ ਸੀ ਸਾਡੀ ਕੌਮ ਦਾ, ਜਿਹਨੇ ਬਹੁਤ ਜ਼ਿਆਦਾ ਪ੍ਰਚਾਰ ਕੀਤਾ, ਜਿਹਦੇ ਇੱਕ ਦੀਵਾਨ ਦੇ ਵਿੱਚੋਂ 20-20 ਹਜ਼ਾਰ ਬੰਦਾ ਅੰਮ੍ਰਿਤ ਛਕਦਾ ਹੈ। ਜਦੋਂ ਕਿਤੇ ਸਮੇਂ ਨਾਲ ਉਹਨੂੰ ਧੱਕਾ ਲੱਗਾ, ਚਲੋ ਲੱਗ ਗਿਆ, ਪਰ ਸਾਡਿਆਂ ਨੇ ਚੁੱਕਿਆ ਨਹੀਂ ਨਾ। ਤੇ ਫਿਰ ਅਗਲੇ ਤਿਆਰ ਬੈਠੇ, ਉਹ ਨਾਲ ਜਦੋਂ ਖੜੋਂਦੇ ਆ, ਫਿਰ ਥੋੜੇ ਸਮੇਂ ਬਾਅਦ ਤੁਹਾਡੀ ਜੋੜਨ ਵਾਲੀ ਸ਼ਕਤੀ ਤੋੜਨ 'ਚ ਤਬਦੀਲ ਹੋ ਰਹੀ। ਆਖੋ ਵਾਹਿਗੁਰੂ। ਹੁਣ ਉਹ ਮੈਸੇਜ ਪਤਾ ਕਿੰਨਾ ਜਾਣਾ, ਹੁਣ ਸਾਰੇ ਤੇ ਬ੍ਰਹਮ ਗਿਆਨੀ ਨਹੀਂ, ਜਦੋਂ ਅਗਲਿਆਂ ਵੇਖਿਆ ਨਾ ਹਾਂ ਉਹਨੇ ਬਿਆਨ ਦੇਣੇ ਆ, ਜੇ ਰੁਕ ਜਾਓ ਥੋੜਾ ਸਮਾਂ, ਉਹਨੇ ਕਹਿਣਾ ਕੁਝ ਨਹੀਂ ਸਿੱਖੀ 'ਚ, ਸੇਵਾ kirtan 'ਚ ਇਹਨਾਂ ਲੋਕਾਂ ਨੂੰ, ਤੇ ਸਾਡੀ ਆਉਣ ਵਾਲੀ ਜਿਹੜੀ ਪੀੜ੍ਹੀ ਮੇਰੀਆਂ ਭੈਣਾਂ ਇਧਰ ਨੂੰ ਤੁਰ ਰਹੀਆਂ ਜਾਂ ਸੰਥਿਆ ਕਰ ਰਹੇ, ਉਹਨਾਂ ਉੱਥੇ ਹੀ ਰੁਕ ਜਾਣਾ। ਬੋਲੋ ਵਾਹਿਗੁਰੂ। ਉਹਨਾਂ ਕਹਿਣਾ ਨਹੀਂ ਜੀ ਆਪਾਂ ਬਾਬੇ ਬਣ ਗਏ ਨਾ ਤੇ ਆਪਾਂ ਰੋਟੀ ਵੀ ਨਹੀਂ ਖਾ ਸਕਦੇ, ਪਾਣੀ ਵੀ ਨਹੀਂ ਪੀ ਸਕਦੇ, ਵਿਆਹ ਤੇ ਵੀ ਨਹੀਂ ਜਾ ਸਕਦੇ, ਫੋਟੋ ਵੀ, ਕਿਉਂਕਿ ਅੰਦਰ ਬੱਚਾ ਨਾ ਬਚਪਨਾ ਏ। ਹੁਣ ਏਡਾ ਤੇ ਕੋਈ ਨਹੀਂ ਬ੍ਰਹਮ ਗਿਆਨੀ, ਤੇ ਬ੍ਰਹਮ ਗਿਆਨੀ ਵੱਲ ਮੈਂ ਚੱਲਿਆ ਸੀ। ਵਿਸ਼ਾ ਗੁਰੂ ਨੇ ਆਪ ਮਹਾਰਾਜ ਕਰੀ ਜਾਂਦੇ, ਆਪਾਂ ਕੌਣ? ਆਖੋ ਸਤਨਾਮ। ਗੱਲ ਗੁਰੂ ਦੇ ਸ਼ਬਦ ਦੇ ਵਿੱਚੋਂ ਨਿਕਲ ਆਉਂਦੀ ਚੀਜ਼ ਫਿਰ ਸਾਹਮਣੇ ਰੱਖਣੀ ਪੈਂਦੀ ਹੈ। ਧੰਨ ਮੇਰੇ ਗੁਰੂ ਅਰਜਨ ਸਾਹਿਬ ਮਹਾਰਾਜ ਨਹੀਂ ਤੱਤੇ ਹੋਏ, ਸਾਨੂੰ ਵੀ ਠੰਡੇ ਰੱਖਣ ਲਈ ਮੈਂ ਜ਼ਿਕਰ ਕਰ ਰਿਹਾ ਸੀ ਵੀ ਸ਼ਰਮ ਧਰਮ ਦੇ ਕੂੜ ਫਿਰੇ ਪ੍ਰਧਾਨ ਹੋ ਗਿਆ ਅੱਜ ਕੂੜ। ਸੱਚੀ ਗੱਲ ਹੈ, ਲੋਕੀ ਮਗਰ ਪੈ ਜਾਂਦੇ, ਆਖੋ ਵਾਹਿਗੁਰੂ। ਅੱਗੇ ਸਿੱਖ ਸੀ ਗੁਰੂ ਗੁਰੂ ਗ੍ਰੰਥ ਸਾਹਿਬ ਦੇ, ਹੁਣ ਸਿੱਖ ਫੇਸਬੁੱਕ ਦੇ ਆ, WhatsApp ਦੇ ਆ। ਧੰਨ ਮੇਰੇ ਪਾਤਸ਼ਾਹ ਕਸ਼ਮੀਰ ਬਾਰਾਮੂਲਾ ਨੂੰ ਜਾ ਰਹੇ ਨੇ ਤੇ ਰਸਤੇ ਦੇ ਵਿੱਚ ਮਹਾਰਾਜ ਛਠਮ ਪੀਰ ਬੈਠਾ ਗੁਰ ਤੁਰੇ ਜਾ ਰਹੇ ਤੇ ਇੱਕ ਬੱਚੇ ਦੇ ਰੋਣ ਦੀ ਆਵਾਜ਼ ਆਈ। ਬੋਲੋ ਸਤਨਾਮ। ਬਾਬਾ ਜੀ ਨੇ ਆਖਿਆ, ਕਹਿੰਦੇ ਰੋਂਦਾ ਕੌਣ ਹੈ ਬੱਚਾ? ਜਦੋਂ ਜਾ ਕੇ ਵੇਖਿਆ ਤੇ ਕੂੜੇ ਦੇ ਢੇਰ ਵਿੱਚ ਇੱਕ ਮਾਸੂਮ ਪਿਆ ਏ, ਜਿੰਨੇ ਬਾਬਾ ਸੁਥਰੇ ਸ਼ਾਹ ਬਣਨਾ, ਜਿੰਨੇ ਪੰਜ ਪਾਤਸ਼ਾਹੀਆਂ ਦੇ ਘਰ ਦੀਆਂ ਨਿਆਮਤਾਂ ਮਾਣਨੀਆਂ ਏ, ਜਿੰਨੇ ਬੜੇ ਬੜੇ ਵੱਡੇ ਮੈਸੇਜ ਦਿੱਤੇ ਆਪਣੀ katha ਜੀਵਨ ਵਿੱਚ, ਆਖੋ ਸਤਨਾਮ। ਤੇ ਗੁਰੂ ਕਿਰਪਾ ਕਰੇ ਮੈਂ ਯਤਨ ਕਰਾਂ ਰਹਿੰਦੇ ਸਮੇਂ 'ਚ ਇੱਕ ਦੋ ਘਟਨਾ ਹੀ ਸਾਂਝੀਆਂ ਹੋਣੀਆਂ, ਕਿਉਂਕਿ ਜੀਵਨ ਉਹਨਾਂ ਦਾ ਲੰਬੇਰਾ ਏ। ਤੇ ਆਪ ਜੀ ਲੰਮੇ ਸਮੇਂ ਤੋਂ ਬੈਠੇ ਹੋ, ਸਰੀਰਾਂ 'ਚ ਵੀ ਕੁਛ ਨਹੀਂ, ਆਖੋ ਵਾਹਿਗੁਰੂ। ਅੱਗੇ ਗਿਆਨੀ ਜੀ ਵੀ ਗੱਲ ਕਰਦੇ ਸੀ ਵੀ ਆਪਾਂ ਕਹਿ ਦਿੰਨੇ ਵੀ ਗੋਡਿਆਂ ਦੀ ਵੀ ਹੁਣ ਬਸ, ਕਿਉਂਕਿ ਜ਼ਹਿਰ ਖਾਣ ਦਾ। ਇੱਥੋਂ ਹੀ ਅੱਗੇ ਗੱਲ ਚੱਲੀ, ਪਵਨ ਗੁਰੂ ਮਾਤਾ। ਅੱਗੇ ਸਾਡੇ ਬਜ਼ੁਰਗ ਦਾਦੇ ਕਿੱਲੇ ਚੋਂ 5 ਕੁ ਬੋਰੀਆਂ ਨਿਕਲਦੀਆਂ ਕਣਕ ਦੀਆਂ ਬਲਦਾਂ ਨਾਲ, ਪਰ ਉਹ ਪੰਜਾਂ ਬੋਰੀਆਂ 'ਚ ਜ਼ਿੰਦਗੀ 150 ਸਾਲ ਹੈ। ਹੁਣ 50 ਨਿਕਲਦੀਆਂ, ਪਰ 50 ਦੇ ਵਿੱਚ ਮੌਤ ਲੱਦ ਲਈ, ਕਿਉਂਕਿ ਪਾ ਪਾ ਕੇ ਜ਼ਹਿਰ ਧਰਤੀ ਨੂੰ ਕੈਂਸਰ ਕਰਤਾ, ਆਖੋ ਵਾਹਿਗੁਰੂ। ਬੱਚੇ ਜੰਮਦੇ ਨੂੰ ਕਾਲਾ ਪੀਲੀਆ, ਕੈਂਸਰ, ਸ਼ੂਗਰ, ਜੰਮਦੇ ਬੱਚਿਆਂ ਨੂੰ ਟ੍ਰੀਟਮੈਂਟ ਚੱਲਣ ਦਾ ਹੈ। ਕੀ ਜ਼ਿੰਦਗੀ ਰਹਿ ਗਈ? ਬਾਣੀ ਨਹੀਂ ਕੋਈ ਸਮਝਦਾ। ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਮਹਾਰਾਜ ਸਾਹਿਬ ਕਹਿੰਦੇ ਰੋਂਦਾ ਕੌਣ ਹੈ? ਜਦੋਂ ਲਿਆਂਦਾ ਕੂੜੇ ਤੋਂ ਚੁੱਕ ਕੇ, ਤੇ ਬਾਬਾ ਬਿਧੀ ਚੰਦ ਸਾਹਿਬ ਵਰਗੇ ਸਿੱਖ, ਭਾਈ ਸ਼ਾਲੋ ਵਰਗੇ ਸਿੱਖ, ਭਾਈ ਨਿਗਾਹੀਏ ਵਰਗੇ, ਪਤਾ ਨਹੀਂ ਕਿੰਨੇ ਕੁ ਪਿਆਰ ਵਾਲੇ ਸਿੱਖ ਸੀ। ਮਹਾਰਾਜ ਸਾਹਿਬ ਨੂੰ ਕਹਿੰਦੇ ਜੀ ਇਹ ਕੋਈ ਬੱਚਾ ਸੁੱਟ ਗਿਆ। ਹਮ ਰੁਲਤੇ ਫਿਰਤੇ ਹੈ ਤੇ ਆਪਾਂ ਵੀ ਸਾਰੇ ਇਸ ਤਰ੍ਹਾਂ ਹੀ ਆ, ਜੋ ਮਰਜ਼ੀ ਕਰ ਲਓ, ਇੱਕ ਦਿਨ ਘਰਦਿਆਂ ਨੇ ਉੱਥੇ ਸੁੱਟ ਕੇ ਆਉਣਾ ਮੜੀਆਂ 'ਚ ਹੀ। ਜਿੰਨੇ ਮਰਜ਼ੀ ਮੁਰੱਬੇ ਖਰੀਦ ਲਈਏ, 2 ਨੰਬਰ ਦੇ ਕੰਮ ਕਰਕੇ ਬੜਾ ਪੈਸਾ ਦੁਨੀਆ ਕਮਾ ਰਹੀ ਆ। ਰਿਕਾਰਡਿੰਗਾਂ ਲੀਕ ਹੁੰਦੀਆਂ, ਇੱਕ ਅੱਜ ਹੀ ਮੈਂ ਸੁਣਦਿਆ ਆਪਣੇ ਲਾਗੇ ਬੰਨੇ ਹੀ, ਆਖੋ ਹੋਏ। ਹਾਂਜੀ, ਕਿੰਨੇ ਲੋਕ ਕਿਰਾਏ ਪੈ ਗਏ ਪੈਸੇ ਖਾਤਰ, ਪਰ ਇੱਥੇ ਰਹਿ ਜਾਣੀਆਂ ਗੱਡੀਆਂ, ਕੋਠੀਆਂ, ਜਾਇਦਾਦਾਂ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇਡ ਨਾ ਜੀਵੰਦਿਆਂ ਪੈਰਾਂ ਤਲੇ ਮਿੱਟੀ 'ਚ ਰਲ ਜਾਣਾ ਜਾ ਕੇ। ਫੱਟਾ ਉਹ ਹੀ ਆ ਉੱਥੇ ਜਿਹੜਾ ਪਿਆ ਗਲਿਆ ਫਲਿਆ, ਸਾਰੇ ਉੱਤੇ ਹੀ ਪਾਉਂਦੇ ਬੰਦੇ ਨੂੰ। ਕਿਹੜਾ ਕੋਈ ਚਾਂਦੀ ਦਾ ਬਣਾਉਣਾ ਵੀ ਇਹਨੇ 200 ਕਿੱਲਾ ਬਣਾਈ ਮੇਰੇ ਲਈ, ਆਖੋ ਵਾਹਿਗੁਰੂ। ਬਾਣੀ ਤੇ ਬੜਾ ਹੀ ਪਿਆਰ ਦਿੰਦੀ, ਜੁੜੇ ਰਹੋ, ਹਰੇ ਭਰੇ ਰਹੋਗੇ। ਸੋ ਖੈਰ ਮਹਾਰਾਜ ਸਾਹਿਬ ਜੀ ਕੋ ਚੁੱਕ ਕੇ ਲਿਆਏ ਇਸ ਬੱਚੇ ਨੂੰ, ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਦੋਵੇਂ ਹੱਥ ਅੱਗੇ ਕਰਕੇ ਇਸ ਮਾਸੂਮ ਨੂੰ ਆਪਣੀ ਗੋਦੀ 'ਚ ਰੱਖ ਲਿਆ। ਹੁਣ ਆਪਾਂ ਸਾਰੇ ਕਿੱਥੇ ਬੈਠੇ ਆ? ਗੁਰੂ ਸਾਹਿਬ ਦੀ ਗੋਦੀ 'ਚ ਆ ਤੇ ਬਾਕੀ ਫੌਜਾਂ ਬਾਹਰ ਸੇਵਾ ਕਰ ਰਹੀਆਂ ਲੰਗਰ ਦੀ, ਤੇ ਕੁਝ ਦੂਜੀ ਸੇਵਾ ਵਾਲੇ ਇੱਧਰ ਉੱਧਰ ਟਹਿਲਣ ਵਾਲੇ। ਆਖੋ ਸਤਨਾਮ। ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਇਹ ਉਹਦੀ ਮੌਜ, ਆਪੇ ਦਾਤਾ ਮਿਹਰ ਕਰ ਹੀ ਦੇਵੇਗਾ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣੇ, ਲਾਵੇ ਜਾਂ ਨਾ ਲਾਵੇ। ਹਜ਼ੂਰ ਨੇ ਦੋਵੇਂ ਹੱਥ ਕੀਤੇ ਤੇ ਗੋਦੀ 'ਚ ਰੱਖਿਆ। ਸਿੰਘ ਸਾਰੇ ਆ ਗਏ। ਮਹਾਰਾਜ ਕਹਿੰਦੇ ਲਾਗੇ ਹੋ ਕੇ ਵੇਖਿਆ, ਕਹਿੰਦੇ ਇਹ ਤੇ ਬੇਟਾ ਵਾ। ਲੋਕੀ ਕੁੜੀਆਂ ਸੁੱਟਦੇ ਤੇ ਵੇਖੇ, ਅੱਜ ਵੀ ਖਬਰਾਂ ਵੇਖ ਲਓ, ਧੀਆਂ ਵਿਚਾਰੀਆਂ ਨੂੰ ਸੜਕ ਤੇ ਸੁੱਟ ਜਾਂਦੇ ਲੋਕ। ਕਈ ਕਿਸੇ ਦੀ ਕੋਠੀ ਅੱਗੇ ਸੁੱਟ ਗਏ ਜੰਮ ਕੇ, ਕਿਸੇ ਨੇ ਕੂੜੇ ਦੀ ਟੋਕਰੀ 'ਚ ਸੁੱਟਤੀ। ਆਖੋ ਸਤਨਾਮ। ਧੰਨ ਮੇਰੇ ਬਾਬੇ ਨਾਨਕ ਦਾ ਘਰ, ਜਿਹੜਾ ਡਿੱਗੇ ਹੋਇਆਂ ਨੂੰ ਵੀ ਸੀਨੇ ਨਾਲ ਲਾ ਲੈਂਦਾ। ਅਰਦਾਸ ਚੌਂ ਅੱਖਰਾਂ ਦੀ ਆ। ਪਹਿਲਾ ਅੱਖਰ ਐੜਾ। ਜੋ ਵੀ ਆਪਾਂ ਜ਼ਿੰਦਗੀ 'ਚ ਕੀਤਾ, ਜਿਹੜੇ ਜਿਹੜੇ ਵੀ ਕੰਮ ਕੀਤੇ, ਹੋ ਸਕਦਾ ਤੁਹਾਡੀ ਵਾਈਫ ਨੂੰ ਨਾ ਪਤਾ ਹੋਵੇ, ਤੁਹਾਡੇ ਬੱਚਿਆਂ ਨੂੰ ਨਾ ਪਤਾ ਹੋਵੇ, ਪਿੰਡ 'ਚ ਕਿਸੇ ਨੂੰ ਨਾ ਪਤਾ ਹੋਵੇ, ਤੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਅਰਦਾਸ ਦਾ ਐੜਾ ਏ ਅੰਤਰਜਾਮੀ। ਬਾਬਾ ਸਾਰਾ ਨਕਸ਼ਾ ਕੱਢ ਕੇ ਲਿਆਊ ਆਪਣੀ ਜ਼ਿੰਦਗੀ ਦਾ। ਉੱਥੇ ਸੱਚੋ ਹੀ ਸੱਚ ਚੁਣ ਵੱਖ ਕੱਢੇ, ਉੱਥੇ ਸਾਰਾ ਨਕਸ਼ਾ ਆ ਜਾਣਾ ਵੀ ਕਿੰਨੇ ਕੀ ਕੀ ਕੀਤਾ, ਸਾਰੀ ਖੁੱਲ ਜਾਣੀ ਸੀਡੀ। ਦੂਜਾ ਸ਼ਬਦ ਰਾਰਾ, ਪਰਮੇਸ਼ਰ ਰਾਖੀ ਵੀ ਕਰਦਾ, ਸਵਾਸ ਦੇਣ ਦਿਆ ਰੋਜ਼ ਆਵੇ। ਇੱਕ ਦੋ ਰਾਤਾਂ ਹੀ ICU 'ਚ ਬੰਦਾ ਰੱਖਣ ਤੇ ਰੁਪਈਆ 50-60 ਹਜ਼ਾਰ ਬਿੱਲ ਬਣਾਉਂਦੇ ਡਾਕਟਰ, ਜਿੱਥੇ ਆਕਸੀਜਨ ਆ। ਤੇ ਰੱਬ ਆਪਾਂ ਨੂੰ 24,000 ਰੋਜ਼ ਦੇਣ ਦਿਆ, ਤੇ ਕਈ ਫੇਰ ਵੀ ਕਮੈਂਟ ਕਰਨਗੇ, ਬਾਬਾ ਜੀ ਨਾਮ ਕਾਹਤੋਂ ਜਪਣਾ ਚਾਹੀਦਾ? ਆਖੋ ਸਤਨਾਮ। ਆ ਕਈਆਂ ਨੂੰ ਬੜਾ ਔਖਾ ਹੀ ਜਦੋਂ ਕਰੀਦਾ ਨਾ ਵਾਹਿਗੁਰੂ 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 ਵਾਹਿ, ਕਹਿੰਦੇ ਕੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਪੁੱਛ ਬਾਣੀ ਨੂੰ। ਤੈਨੂੰ ਮਹਾਰਾਜ ਥੱਪੜ ਮਾਰ ਕੇ ਆਖਣਗੇ, ਬਹਿ ਇੱਥੇ ਜਿਸ ਕੀ ਬਸਤ ਤਿਸ ਆਗੈ ਰਾਖੈ ਪ੍ਰਭ ਕੀ ਆਗਿਆ। ਬਹਿ ਜਾ ਇੱਥੇ sukhmani sahib ਪੜ੍ਹਿਆ ਕਰ, ਰਮਈਆ ਕੇ ਗੁਣ ਕਵਣ ਮੂਲ ਥੇ। ਹੈਂ, ਵਾਹ ਗੁਰੂ ਤੇਰਾ ਸਭ, ਵਾਹ ਗੁਰੂ ਤੇਰੀ ਸਭ। ਇੱਕ ਦਿਨ ਇੱਕ ਬਾਬਾ ਇੰਟਰਵਿਊ 'ਚ, ਪਤਾ ਨਹੀਂ ਕੌਣ ਹੀ ਭਾਊ, ਉਹ ਕਹਿੰਦਾ ਸਤਨਾਮ ਵਾਹਿਗੁਰੂ ਤੇ ਹੈਗਾ ਹੀ ਨਹੀਂ ਇਹ, ਆਖੋ ਵਾਹਿਗੁਰੂ। ਮੈਂ ਕਿਹਾ ਜੀ ਸੁਣ ਲਓ, ਮੋਬਾਈਲ ਤੇ ਕੀ ਚੱਲਣ ਡਿਆ, ਕਹਿੰਦਾ ਸਤਨਾਮ ਵਾਹਿਗੁਰੂ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਲਿਖਿਆ ਕਿਤੇ, ਤੇ ਇਹ ਕਿੱਥੇ ਲਿਖਿਆ ਵਾਹ ਗੁਰੂ ਤੇਰੀ ਸਭ ਰਚਨਾ, ਵਾਹ ਗੁਰੂ ਤੇਰਾ, ਇਹ ਕਿੱਥੇ ਲਿਖਿਆ ਸਤਨਾਮ ਤੇਰਾ ਪਰਾ ਪੂਰਬਲਾ, ਵਾਹਿਗੁਰੂ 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 ਵਾਹਿ ਜੀਓ। ਤੇ ਥੱਲੇ ਮੇਰੇ ਵਰਗੇ ਜਿਹੜੇ ਨਹੀਂ ਜਪਦੇ ਕਹਿੰਦੇ ਵਾਹ ਵੱਟ ਕੱਢ ਤੇ ਗਿਆਨੀ ਨੇ ਆਹ ਗੱਲ ਅੱਜ ਦੱਸੀ ਉਹ ਵਧੀਆ, ਜਪਣਾ ਨਹੀਂ ਨਾ ਆਖੋ ਸਤਨਾਮ। ਹੈਂ, ਇਹੋ ਜਿਹੇ ਤੇ ਹਾਲਾਤ ਬਣੇ ਆ। ਜਿਹੜਾ katha ਕਰਦਾ ਵੀ ਦਾੜ੍ਹੀ ਦੀ ਲੋੜ ਨਹੀਂ, ਅੰਮ੍ਰਿਤ ਦੀ ਲੋੜ ਨਹੀਂ, ਤੁਹਾਡਾ ਅੰਦਰ ਸਾਫ਼ ਚਾਹੀਦਾ, ਤੇ ਦੂਜਿਆਂ ਤੇ ਕਮੈਂਟ ਉਹਨੇ ਹੀ ਕਰਨੇ ਵੀ ਆਹ ਬਾਬਾ ਤੁਹਾਡੇ ਪੱਖ 'ਚ ਜੂਗਾ। ਮੈਨੂੰ ਕਿਸੇ ਨੇ ਆਖਿਆ, ਕਹਿੰਦੇ ਵੀ ਦੂਜੇ ਤੀਜੇ ਬੜੇ ਲੋਕ ਜੁੜੇ ਡੇਰਿਆਂ ਨਾਲ ਇੱਧਰ ਉੱਧਰ, ਵੀ ਬੜੀ ਉਹਨਾਂ ਦੀ ਗਿਣਤੀ ਆ। ਤੁਹਾਨੂੰ ਪਤਾ ਕਾਹਤੋਂ ਆ?
ਮਹਾਰਾਜ ਮੈਨੂੰ ਮਾਫ ਕਰਨਾ। ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਆਪਾਂ ਸਿੱਖੀ ਲੈਣ ਆਵਾਂਗੇ ਨਾ, ਤੇ ਸਿੱਖੀ ਮੰਗਦੀ ਸਿਰ। ਜੋ ਇਹਦੇ ਘਰ ਚ ਆਉਂਦਾ ਹੈ ਨਾ, ਇਹ ਸਿਰ ਮੰਗਦੀ ਹੈ। ਐਸਾ ਸਤਿਗੁਰ ਜੇ ਮਿਲੈ ਤਿਸਨੂੰ ਸਿਰ, ਸਿਰ ਕਿੱਥੋਂ ਦੇਣਾ ਸੀ? ਅਸੀਂ ਤੇ ਸਿਰ ਦਾ ਸ਼ੋਭਾ ਨਹੀਂ ਦੇ ਸਕਦੇ। ਉਹਦਾ ਕਾਰਨ ਇਹ ਪਤਾ ਕੀ ਹੈ? ਉਹ ਵੀ ਆਪਣੇ ਭੈਣ ਭਰਾ, ਪਰ ਉਹਨਾਂ ਨੇ ਛੋਡਾਂ ਦੇਤੀਆਂ ਵੀ ਤੁਸੀਂ ਕੇਸ ਕਟਾ ਸਕਦੇ ਆ, ਰਾਤ ਨੂੰ ਲੰਡਾ ਜਿਹਾ ਪੈਗ ਵੀ, ਬੋਲੋ ਹੱਸ ਪੋ ਝੱਟ, ਵੀ ਲਾ ਸਕਦੇ ਆ, ਤੇ ਪਰਾਏ ਸੰਗ ਵੀ ਕਰ ਲਓ, ਮਰਦ ਔਰਤ ਨਾਲ ਰਿਲੇਸ਼ਨ 'ਚ ਰਹਿ ਸਕਦੇ ਆ, ਤੁਸੀਂ ਚੋਰੀ ਚੱਕਾ ਸਭ ਆਨੰਦ ਲਓ। ਬਸ ਇੱਕ ਦਿਨ ਰੱਖ ਲਓ ਜਿੱਦਣ ਇੱਥੇ ਹਾਜ਼ਰੀ ਲਵਾ ਜਿਓ, ਤੇ ਜੋ ਵੀ ਤੁਹਾਡਾ ਬਚਿਆ ਬਚਾਇਆ ਸਾਨੂੰ ਦੇ ਦਿਓ। ਤੇ ਮੇਰੇ ਵਰਗਾ ਕਹਿੰਦਾ ਵੀ ਆ ਬਾਬੇ ਤੇ ਉਹ ਸੱਚੀ ਗੱਲ ਥੋੜਾ ਜਿਹਾ, ਕਿਉਂਕਿ ਦਿਲ ਦੀਆਂ ਗੱਲਾਂ ਮੈਂ ਕਰਦਾ।